ਜਿਸੀ ਡੀਸੀ ਦਫਤਰ ਫਾਜ਼ਲ ਕਾ ਵਿਖੇ ਖੜੇ ਆ ਉਰੇ ਮੇਰੇ ਨਾਲ ਐਮਐਲਏ ਫਾਜ਼ਲ ਕ ਨਰਿੰਦਰਪਾਲ ਸਿੰਘ ਜੀ ਸਾਹਮਨਾ ਸਾਫ ਕਰੇ ਪੂਰੀ ਟੀਮ ਖੜੀ ਆ ਸਾਡੀ ਉਰੇ ਜ਼ਿਲ੍ਹਾ ਪ੍ਰਧਾਨ ਸਾਹਿਬ ਖੜੇ ਨੇ ਲੋਕ ਸਭਾ ਇੰਚਾਰਜ ਸਾਹਿਬ ਖੜੇ ਨੇ ਪ੍ਰਸ਼ਾਸਨ ਸਾਰਾ ਨਾਲ ਖੜਾ ਹੈ ਔਰ ਸਿਚੁਏਸ਼ਨ ਹੈ ਜਿਹੜੀ ਉਹ ਆਪਾਂ ਇਹ ਕਹਿ ਸਕਦੇ ਆ ਵੀ ਕੱਲ੍ਹ ਨਾਲੋਂ ਵਿਗੜੀ ਨਹੀਂ ਹੈ ਸਟੇਬਲ ਹੈ ਤੇ ਮਤਲਬ ਪਾਣੀ ਦਾ ਪੱਧਰ ਵਧਿਆ ਨਹੀਂ ਹੈ ਸਟੇਬਲ ਹੈ ਇਹ ਕੋ ਜਾਨੀ ਕਿ ਆਪਾਂ ਇਹ ਕਹਿ ਸਕਦੇ ਆ ਵੀ ਇੱਕ ਇਸ ਸਾਰੇ ਸਿਚੁਏਸ਼ਨ ਦੇ ਵਿੱਚ ਘਰਾਤ ਦੀ ਗੱਲ ਹੈ ਬਦਲ ਬਦਿਆਂ ਨਹੀਂ ਪਾਣ ਪਰ ਹਾਂ ਜਿਹੜਾ ਪਾਣੀ ਆਲਰੇਡੀ ਆਇਆ ਹੋਇਆ ਉਹਨੂੰ ਜੱਟਣ ਦੇ ਲਈ ਪ੍ਰਸ਼ਾਸਨ ਬੱਬਾ ਭਾਰ ਹੋ ਕੇ ਲੱਗਿਆ ਹੋਇਆ ਹਰ ਇੱਕ ਪੈਰ ਪੈਰ ਦੇ ਉੱਤੇ ਉਹ ਰੈਜਾਇਦਾ ਲੁੱਟਾ ਜਾ ਰਹੇ ਆ ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ ਐਸਡੀਐਮ ਨਾਲ ਗੱਲ ਕੀਤੀ ਗਈ ਹੈ ਐਸਐਮਓ ਨਾਲ ਗੱਲ ਕੀਤੀ ਗਈ ਹੈ ਸਾਰਿਆਂ ਨਾਲ ਗੱਲ ਕੀਤੀ ਗਈ ਹੈ ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲੁੱਟਾ ਜਾ ਰਿਹਾ ਹੈ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਜਾਣ ਗੈਦੀ ਨਹੀਂ ਵਰਤੀ ਜਾਊ ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਜਿੱਥੇ-ਜਿੱਥੇ ਚਾਰੇ ਦੀ ਜਰੂਰਤ ਸੀ ਹਰੇ-ਜਾਰੇ ਦੀ ਜਰੂਰਤ ਸੀ ਜਾਨਵਰਾਂ ਲਈ ਉਹ ਚਾਰਾ ਪਚਾਇਆ ਗਿਆ ਜਿੱਥੇ-ਇੱਥੇ ਕੈਟਰੋਫੀਡ ਦੀ ਜਰੂਰਤ ਸੀ ਕੈਟਰੋਫੀਡ ਪਹੁੰਚਾਈ ਗਈ ਹੈ ਔਰ ਪੂਰੀ ਮੈਪਿੰਗ ਕੀਤੀ ਗਈ ਹੈ ਕਿਹੜੇ-ਕਿਹੜੇ ਘਰ ਕਿਹੜੇ-ਕਿਹੜੇ ਇਲਾਕੇ ਨੇ ਜਿਹੜੇ ਜਣੀ ਕਿ ਇਹਦੇ ਚ ਫਲੱਡ ਇਫੈਕਟ ਇਫੈਕਟ ਹੋਏ ਨੇ ਜਿੱਤੇ ਹੜ੍ਹ ਨੇ ਆ ਕੇ ਜਣੀ ਕਿ ਨੁਕਸਾਨ ਕੀਤਾ ਔਰ ਇਸ ਦੇ ਨਾਲ ਨਾਲ ਜਿਹੜੀ ਫੂਡ ਦੀਆਂ ਕਿੱਟਾਂ ਨੇ ਉਹ ਵੀ ਪਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ ਜਿੱਥੇ ਉਹ ਮੰਡੀਆਂ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਸ਼ੈਲਟਰ ਦਿੱਤਾ ਗਿਆ ਤੇ ਨਾਲ ਉਥੇ ਜਰਨਿਕ ਜਿੱਥੇ ਪ੍ਰੋਪਰ ਬੰਦਿਆਂ ਦੇ ਲਈ ਸ਼ਰਟ ਪ੍ਰੋਵਾਈਡ ਕਰਵਾਇਆ ਗਿਆ ਵਾਸ਼ਰੂਮ ਦਾ ਉਹਨਾਂ ਦੇ ਖਾਣ ਦਾ ਨਹਾਣ ਦਾ ਕੋਈ ਦਿੱਕਤ ਨਾ ਆਵੇ ਉਹਦਾ ਧਿਆਨ ਰੱਖਿਆ ਗਿਆ ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ ਦੇਖੋ ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ ਪੰਜਾਬੀ ਜਿੱਥੇ ਜਾਂਦੇ ਨੇ ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇਕ ਤਾਨਕੇ ਘੜਦੇ ਨੇ ਸੋ ਅੱਜ ਸਾਡੇ ਪੰਜਾਬ ਤੇ ਸਾਡੇ ਆਪਣੇ ਘਰ ਦੇ ਉੱਤੇ ਦੁੱਖ ਪਿਆ ਸੋ ਮੈਂ ਇਹ ਕੱਲ ਦੇਖ ਕੇ ਮੈਂ ਹੈਰਾਨ ਐ ਕਿ ਸੰਗਤ ਨੇ ਇੰਨਾ ਜਣੀ ਕਿ ਉਹਰੇ ਆਪਣਾ ਜਣੀ ਕਿ ਯੋਗਦਾਨ ਪਾਉਂਦੇ ਹੋਏ ਉਹਰੇ ਹਰ ਤਰ੍ਹਾਂ ਦੀ ਰਸਦ ਹੈ ਜਿਹੜੀ ਆ ਦੇਖ ਸਕਦੇ ਹੋ ਟਰਾਲੀਆਂ ਭਰਾ ਕੇ ਭੇਜਣੀਆਂ ਸ਼ੁਰੂ ਕਰਦੀਆਂ ਸਾਡੇ ਕੋ ਰਾਸ਼ਨ ਪਹੁੰਚਦੇ ਔਰੇ ਸਾਡੇ ਕੋ ਸਮਗਰੀ ਖਾਣ ਪੀਣ ਦੀ ਪਹੁੰਚਦੀ ਔਰੇ ਈਵਨ ਦਨ ਕਿ ਸਾਡੇ ਕੋ ਇੱਕ ਗੱਡੀ ਭਟਿੰਡੇ ਤੋਂ ਪਾਣੀ ਦੀ ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਐ ਸੋ ਮੈਂ ਮਤਲਬ ਕਿ ਇਸ ਕੱਲ ਦੀ ਤਾਰੀਫ਼ ਵੀ ਕਰਦਾ ਐ ਸਾਡੇ ਸਾਰੇ ਜਣੇ ਕਿ ਜਿਹੜੇ ਪੰਜਾਬ ਵਾਸੀ ਨੇ ਉਹ ਇਸ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਮਤਲਬ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਟਾ ਜੋੜ ਕੇ ਖੜੇ ਨੇ ਔਰ ਆਸ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਵੀ ਆਪਾਂ ਇਹ ਰਲ ਮਿਲ ਕੇ ਜਿਹੜੀ ਆਪਤਾ ਆਈ ਹੈ ਪੰਜਾਬ ਦੇ ਉੱਤੇ ਇਹਦੇ ਤੋਂ ਜਲਦੀ ਉਹ ਨਿਜਿਖਣ ਲੱਗੀ ਧੰਨਵਾਦ